ਡਾਢਿਆਂ ਦੀ ਮਾੜੀ ਮਾੜੀ ਗੱਲ ਨੂੰ ਸਲਾਹੁਣਾ, ਹੱਸ ਕੇ ਨਾ ਕਦੇ ਵੀ ਗਰੀਬ ਨੂੰ ਬੁਲਾਉਣਾ। ਦੂਜਿਆਂ ਦੇ ਕੰਮਾਂ ਵਿੱਚ ਰੋਣਾ ਏ ਟਿਕਾਉਣਾ, ਅੱਜ ਦੁਨੀਆ ਦਾ ਬਣ ਦਸਤੂਰ ਗਿਆ। ਫੋਕੀਆਂ, ਫੋਕੀਆਂ ਲਿਹਾਜ਼ਾਂ ਬਸ ਰਹਿ ਗਈਆਂ ਨੇ, ਸੱਚਾ ਪਿਆਰ ਖੰਭ ਲਾ ਕੇ ਉੱਡ ਦੂਰ ਗਿਆ। ਫੋਕੀਆਂ ਲਿਹਾਜ਼ਾਂ ਬਸ ਰਹਿ ਗਈਆਂ ਨੇ, ਸੱਚਾ ਪਿਆਰ ਖੰਭ ਲਾ ਕੇ ਉੱਡ ਦੂਰ ਗਿਆ, ਉੱਡ ਦੂਰ ਗਿਆ। ਓ ਮਾਰਦੇ ਨੇ ਠੱਗੀਆਂ, ਕਮਾਉਂਦੇ ਨੇ ਫਰੇਬ, ਲੁੱਟੀ ਜ਼ੋਰ ਨਾਲ ਹੀਣਿਆਂ ਨੂੰ ਜਾਵਦੇ। ਤੀਰਥਾਂ ਤੇ ਜਾਂਦੇ ਫਿਰ ਦਾਨੀ ਅੱਖਾਂ ਮੂੰਦ, ਹਿੱਸਾ ਰੱਬ ਦਾ ਰੱਬ ਨੂੰ ਚੜ੍ਹਾਵਦੇ। ਹੋਇਆ ਚਿੱਟਾ ਲਹੂ ਨਾਲੇ ਹੋ ਗਏ ਦਿਲ ਕਾਲੇ, ਉੱਡ ਚਿਹਰਿਆਂ ਤੋਂ ਪਿਆਰ ਵਾਲਾ ਨੂਰ ਗਿਆ। ਫੋਕੀਆਂ, ਫੋਕੀਆਂ ਲਿਹਾਜ਼ਾਂ ਬਸ ਰਹਿ ਗਈਆਂ ਨੇ, ਸੱਚਾ ਪਿਆਰ ਖੰਭ ਲਾ ਕੇ ਉੱਡ ਦੂਰ ਗਿਆ। ਫੋਕੀਆਂ ਲਿਹਾਜ਼ਾਂ ਬਸ ਰਹਿ ਗਈਆਂ ਨੇ, ਸੱਚਾ ਪਿਆਰ ਖੰਭ ਲਾ ਕੇ ਉੱਡ ਦੂਰ ਗਿਆ, ਉੱਡ ਦੂਰ ਗਿਆ।